ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੌਜਵਾਨਾਂ ਦੀ ਭਲਾਈ ਯਕੀਨੀ ਬਣਾਉਣ ਅਤੇ ਉਹਨਾਂ ਲਈ ਰੋਜ਼ਗਾਰ ਦੇ ਨਵੇਂ ਮੌਕੇ ਖੋਲ੍ਹਣ ਲਈ ਮਿਸ਼ਨ ਰੋਜ਼ਗਾਰ ਤਹਿਤ ਲਗਾਤਾਰ ਨਵੇਂ ਮੀਲ ਪੱਥਰ ਸਥਾਪਿਤ ਕਰ ਰਹੀ ਹੈ। ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ।
ਸਰ, ਮੇਰੇ ਮਾਤਾ ਪਿਤਾ ਦਾ ਸੁਪਨਾ ਸੀ ਇੱਕ ਕਿ ਉਹਨਾਂ ਦਾ ਬੇਟਾ ਕਿੱਥੇ ਸੈੱਟ ਹੋਵੇ। ਉਹ ਵਿਚਾਰੇ ਆਪ ਤਾਂ ਨਹੀਂ ਰਹੇ। ਇਹ ਅੱਜ 18 ਸਾਲਾਂ ਬਾਅਦ ਸਰ ਇਹ ਸੁਪਨਾ ਮੇਰਾ ਪੂਰਾ ਹੋ ਰਿਹਾ।
ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ 55,000 ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ। ਪੰਜਾਬ ਸਰਕਾਰ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਕਰਨ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਪੂਰੀ ਤਰ੍ਹਾਂ ਖਰੀ ਉਤਰੀ ਹੈ।
ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ ਤੇ ਮਿਲਦੀ ਹੈ, ਮੈਰਿਟ ਦੇ ਬੇਸ ਤੇ ਮਿਲਦੀ ਹੈ। ਪੜ੍ਹੋ, ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਕਿਸੇ ਨੂੰ ਕੋਈ 1 ਰੁਪਈਆ ਦੇਣਾ ਪਿਆ, ਕਿਸੇ ਨੂੰ ਕੋਈ ਸਿਫਾਰਿਸ਼ ਲਾਉਣੀ ਪਈ, ਤੇ ਤੁਸੀਂ ਹੁਣ ਪੰਜਾਬ ਸਰਕਾਰ ਦਾ ਹਿੱਸਾ ਹੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ। ਸਿਹਤ ਵਿਭਾਗ ਪੂਰੇ ਐਕਸ਼ਨ ਵਿੱਚ ਆ। ਅੱਜ ਪੂਰੇ ਜ਼ਿਲ੍ਹੇ ਵਿੱਚ ਵੱਖ-ਵੱਖ ਥਾਵਾਂ ਤੇ ਰੇਡ ਕਰਕੇ ਫੂਡ ਸਪਲਾਈ ਅਫਸਰ ਵੱਲੋਂ ਸੈਂਪਲ ਭਰੇ ਗਏ ਨੇ। ਅਸੀਂ ਹੁਣ ਮੌਜੂਦ ਧਨੌਲਾ ਵਿਖੇ ਆ, ਇੱਕ ਡੇਅਰੀ ਵਿੱਚ ਵੀ ਸੈਂਪਲ ਭਰੇ ਗਏ ਨੇ। ਸਾਡੇ ਨਾਲ ਜ਼ਿਆਦਾ ਜਾਣਕਾਰੀ ਲਈ ਫੂਡ ਸਪਲਾਈ ਅਫਸਰ ਚਰਨਜੀਤ ਸਿੰਘ ਆ, ਉਹਨਾਂ ਤੋਂ ਲੈਂਦੇ ਹਾਂ ਪੂਰੀ ਜਾਣਕਾਰੀ ਪੂਰੇ ਜ਼ਿਲ੍ਹੇ ਵਿੱਚੋਂ ਕਿੱਥੇ-ਕਿੱਥੇ ਵੱਖ-ਵੱਖ ਥਾਵਾਂ ਤੇ ਜਿੱਥੋਂ-ਜਿੱਥੋਂ ਸੈਂਪਲ ਭਰੇ ਗਏ ਨੇ।
ਮੇਰਾ ਨਾਮ ਚਰਨਜੀਤ ਸਿੰਘ, Food Safety Officer Barnala ਜੀ। ਸਾਨੂੰ ਸਰ ਜੋ ਵੀ ਉੱਪਰੋਂ ਡਰਾਈਵਜ਼ ਆਉਂਦੀਆਂ ਨੇ, ਅਸੀਂ ਉਸ ਦੇ ਅਕੋਰਡਿੰਗ ਹੀ ਕੰਮ ਕਰਦੇ ਹਾਂ ਹੈੱਡ ਆਫਿਸ ਵੱਲੋਂ। ਤੇ ਵੈਸੇ ਵੀ ਅਸੀਂ ਰੂਟੀਨ 'ਚ ਸਾਡੇ ਸੈਂਪਲਿੰਗ ਹੁੰਦੀ ਰਹਿੰਦੀ ਹੈ ਜਿਵੇਂ ਰੂਟੀਨ 'ਚ ਸਾਰਾ ਸਾਲ, ਬਟ ਫੈਸਟਿਵ ਸੀਜ਼ਨ 'ਚ ਜਿਵੇਂ ਡਰਾਈਵਜ਼ ਦੇ ਅਕੋਰਡਿੰਗ ਤੇ ਕੁਝ ਅਸੀਂ ਆਪਣੇ ਵੱਲੋਂ ਜਿਵੇਂ ਕੋਈ ਸ਼ਿਕਾਇਤ ਆਉਂਦੀ ਹੈ ਤਾਂ ਉਸ ਦੇ ਅਕੋਰਡਿੰਗ ਹੀ ਸੈਂਪਲਿੰਗ ਕਰ ਰਹੇ ਹਾਂ ਅਸੀਂ। ਲਗਾਤਾਰ ਚੱਲ ਰਹੀ ਹੈ ਡਰਾਈਵ ਸਾਡੀ।
ਤੇ ਕੀ ਕੀ ਇੱਥੇ ਸਰ ਅੱਜ ਜਿਵੇਂ ਕਿੱਥੇ ਅੱਜ ਰੇਡ ਚੈਕਿੰਗ ਹੋਈ ਤੇ ਕੀ ਕੀ ਬਰਾਮਦ ਹੋਇਆ?
ਅੱਜ ਅਸੀਂ ਸਰ ਬਰਨਾਲੇ ਦੇ ਆਲੇ ਦੁਆਲੇ ਜਿਵੇਂ ਹੰਡਿਆਇਆ ਰੋਡ ਤੋਂ ਵੀ ਕਾਫੀ ਸੈਂਪਲ ਕਲੈਕਟ ਕੀਤੇ ਨੇ, ਕੁਝ ਮਿਲਕ ਦੇ ਤੇ ਯੂਜ਼ਡ ਕੁਕਿੰਗ ਆਇਲ ਦੇ, ਤੇ ਸਾਡੀ ਇਹ ਡਰਾਈਵ ਦਾ ਹੀ ਹਿੱਸਾ ਸੀ ਤੇ ਅੱਜ ਕੁਝ ਪਨੀਰ ਦੇ ਵੀ ਸੈਂਪਲ ਕਲੈਕਟ ਕਰਨੇ ਸੀ, ਜਿਸ ਦੌਰਾਨ ਸਾਨੂੰ ਇੱਥੋਂ ਰਿਫਾਈਨਡ ਆਇਲ ਵਗੈਰਾ ਤੇ ਪਨੀਰ ਦੇ ਮੈਨੂਫੈਕਚਰਰ ਨੇ, ਇਹ ਚੰਡੀਗੜ੍ਹ ਸਪਲਾਈ ਹੁੰਦੀ ਹੈ ਇਹਨਾਂ ਦੀ, ਧਨੌਲੇ ਦੇ ਵਿੱਚ ਇਹਨਾਂ ਦਾ ਹੈਗਾ ਕਾਰੋਬਾਰ। ਤੇ ਅਸੀਂ ਇੱਥੇ ਸੈਂਪਲਿੰਗ ਦੇ ਦੌਰਾਨ ਸਾਨੂੰ ਰਿਫਾਈਨਡ ਆਇਲ ਮਿਲਿਆ ਸੀ, ਉਹ ਸਾਰਾ ਸੀਲ ਕਰ ਲਿਆ, ਜ਼ਬਤ ਕਰ ਲਿਆ ਤੇ ਜੋ ਪਨੀਰ ਪਿਆ ਸੀ ਬਣਿਆ ਹੋਇਆ ਮੌਕੇ ਤੇ, ਉਹ ਵੀ ਅਸੀਂ ਸੀਲ ਕਰਤਾ ਜੀ।
ਕੀ ਉਹਦੇ ਵਿੱਚ ਲੱਗਿਆ ਕੋਈ ਇਸ ਤਰ੍ਹਾਂ ਕੋਈ?
ਉਹ ਤਾਂ ਲੈਬ ਦੀ ਰਿਪੋਰਟ ਤੋਂ ਦੌਰਾਨ ਹੀ ਪਤਾ ਲੱਗੂਗਾ ਵੀ ਕੀ ਹੈ ਉਹਦੇ 'ਚ, ਬਟ ਸਾਨੂੰ ਜਿਵੇਂ ਸਸਪੈਕਟਡ ਅਡਲਟਰੈਂਟ ਮਿਲੇ ਨੇ ਨਾਲ, ਤਾਂ ਉਹ ਮਤਲਬ ਲੱਗਦਾ ਵੀ ਕੁਝ ਮੇਬੀ ਉਹ 'ਚ ਹੋ ਸਕਦਾ ਹੈ।
ਰਿਫਾਈਨਡ ਕਿੰਨਾ ਮਾਤਰਾ 'ਚ ਮਿਲਿਆ ਜੀ?
7 ਟੀਨ ਖਾਲੀ ਸੀ, ਇੱਕ ਭਰਿਆ ਹੋਇਆ ਟੀਨ ਸੀ ਜੀ 15 ਲੀਟਰ ਦਾ, ਮਤਲਬ ਉਹ ਅਸੀਂ ਮੌਕੇ ਤੋਂ ਜ਼ਬਤ ਕੀਤਾ।
ਕੀ ਲੱਗਦਾ ਕਿ ਇਹਦੇ ਨਾਲ ਕੀ ਨਕਲੀ ਦੁੱਧ ਵਗੈਰਾ ਤਿਆਰ ਹੁੰਦਾ ਹੈ?
ਪਨੀਰ ਦੇ ਵਿੱਚ ਮਿਲਾਵਟ ਹੋ ਸਕਦੀ ਹੈ ਤੇ ਉਹ ਅੱਗੇ ਲੈਬ ਦੀ ਰਿਪੋਰਟ ਦੱਸੂਗੀ ਜੀ ਵੀ ਕੀ ਉਹਦੇ 'ਚ ਹੈ ਜਾਂ ਨਹੀਂ ਹੈ। ਰਿਪੋਰਟ 'ਤੇ ਡਿਪੈਂਡ ਕਰਦਾ ਸਰ।
ਅੱਜ ਇੱਥੇ ਕੀ ਕੀ ਸੀਲ ਕਰਤਾ ਸਰ?
ਇੱਕ 7 ਟੀਨ ਖਾਲੀ ਤੇ ਨਾਲ ਇੱਕ ਭਰਿਆ ਹੋਇਆ ਟੀਨ ਸੀਲ ਕੀਤਾ ਸੀ ਤੇ 50 ਕਿਲੋ ਪਨੀਰ, 10 ਟਿੱਕੀਆਂ ਪਈਆਂ ਸੀ ਬਣੀਆਂ ਹੋਈਆਂ, ਉਹ ਅਸੀਂ ਜ਼ਬਤ ਕਰ ਲਈਆਂ ਜੀ।
ਤੇ ਹੋਰ ਵੀ ਕੋਈ ਹਦਾਇਤ, ਕੋਈ ਕਾਰਵਾਈ ਕੁਛ?
ਹੋਰ ਅਸੀਂ ਇਹਨਾਂ ਦੇ ਲਾਇਸੈਂਸ ਵਗੈਰਾ ਚੈੱਕ ਕੀਤੇ ਨੇ, ਉਹ ਬਣਿਆ ਹੋਇਆ ਸੀ ਫੂਡ ਸੇਫਟੀ ਦਾ। ਤੇ ਬਾਕੀ ਇਹਨਾਂ ਨੂੰ ਅੱਗੇ ਤੋਂ ਵੀ ਇਹੀ ਆ ਵੀ ਜੇ ਇਸ ਤਰ੍ਹਾਂ ਦੇ ਕਾਰੋਬਾਰ ਨਹੀਂ ਕਰ ਸਕਦੇ, ਰਿਫਾਈਨਡ ਨਹੀਂ ਰੱਖ ਸਕਦੇ, ਜੇ ਰੱਖਣਗੇ ਤਾਂ ਫਿਰ ਕਾਰਵਾਈ ਵਿਭਾਗ ਵੱਲੋਂ ਜਾਰੀ ਰਹੂਗੀ, ਕਰਦੇ ਰਹਾਂਗੇ। ਮਤਲਬ ਇਹ ਸਾਡੀ ਹਦਾਇਤ ਹੈ ਇਹਨਾਂ ਨੂੰ।
ਤਿਉਹਾਰਾਂ ਦੇ ਦਿਨ ਮਿਲਾਵਟਖੋਰੀਆਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਦਾ ਜਿਵੇਂ ਹੁਣ ਮੇਨਲੀ ਫੈਸਟਿਵ ਸੀਜ਼ਨ 'ਚ ਸਵੀਟਸ ਦਾ ਹੀ ਜ਼ਿਆਦਾ ਕਾਰੋਬਾਰ ਹੁੰਦਾ, ਉਸ ਦੇ ਦੌਰਾਨ ਕੋਈ ਰੰਗ ਵਾਲੀਆਂ ਮਠਿਆਈਆਂ ਜਾਂ ਨਕਲੀ ਖੋਆ, ਮਿਲਾਵਟੀ, ਉਸ ਤੋਂ ਪਰਹੇਜ਼ ਕਰਨ ਤੇ ਲੋਕਾਂ ਨੂੰ ਵੀ ਅਪੀਲ ਹੈ ਵੀ ਆ ਜੋ ਸਹੀ ਆਪਣਾ ਪ੍ਰੋਮੀਨੈਂਟ ਦੁਕਾਨ ਤੋਂ ਹੀ ਪਰਚੇਜ ਕਰਨ ਜਿਸ 'ਤੇ ਭਰੋਸਾ ਹੈ, ਮਤਲਬ ਕੋਈ ਸਸਤੀ ਮਠਿਆਈ ਦੇ ਚੱਕਰ 'ਚ ਨਾ ਪੈਣ ਪਬਲਿਕ ਵੀ। ਤੇ ਦੁਕਾਨਦਾਰਾਂ ਨੂੰ ਤਾਂ ਹੈ ਹੀ ਹੈ ਹਦਾਇਤ ਵੀ ਉਹ ਸਹੀ ਸਮਾਨ ਵੇਚਣ ਆਪਣਾ।
ਸਰ, ਇਸ ਸੰਬੰਧ ਵਿੱਚ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਪਬਲਿਕ ਨੂੰ ਇਹ ਹੈ ਵੀ ਉਹ ਰੰਗਦਾਰ ਮਠਿਆਈਆਂ ਤੋਂ ਪਰਹੇਜ਼ ਕਰਨ ਤੇ ਦੂਸਰਾ ਇਹ ਚੰਗੀ ਦੁਕਾਨ ਤੋਂ ਜੋ ਉਹਨਾਂ ਨੂੰ ਜਾਣਕਾਰ ਨੇ ਉਹਨਾਂ ਤੋਂ ਹੀ ਪਰਚੇਜ ਕਰਨ।
ਸਰ, ਇਹਨਾਂ ਦੀ ਜੇ ਅੱਜ ਸੈਂਪਲਿੰਗ ਕੀਤੀ ਹੈ ਤੇ ਸੈਂਪਲਿੰਗ ਦੀ ਰਿਪੋਰਟ ਕਿੰਨੇ ਟਾਈਮ ਬਾਅਦ ਆਉਂਦੀ ਹੈ, ਕਦੋਂ ਤੱਕ ਇਹ ਕਰ?
ਸਰ, ਜੇ ਰੂਟੀਨ 'ਚ ਤਾਂ ਸਾਡੀ 15 ਦਿਨਾਂ ਬਾਅਦ ਆਉਂਦੀ ਹੈ, 14 ਦਿਨਾਂ ਦਾ ਪ੍ਰੋਸੀਜਰ ਹੁੰਦਾ, ਬਟ ਜਿਵੇਂ ਹੁਣ ਅਸੀਂ ਇਹ ਸੀਲ ਕੀਤਾ ਤਾਂ ਇਹਦੀ ਰਿਪੋਰਟ ਜਲਦੀ ਮੰਗਾ ਲਾਂਗੇ ਅਸੀਂ ਲੈਬ ਤੋਂ।
ਜੇ ਪਾਇਆ ਗਿਆ ਤਾਂ ਕਾਨੂੰਨੀ ਕਾਰਵਾਈ?
ਫਿਰ ਕਾਰਵਾਈ ਹੋਊਗੀ ਜੀ, ਜੋ ਵੀ ਕਾਰਵਾਈ ਬਣਦੀ ਹੈ ਅਕੋਰਡਿੰਗ ਟੂ ਐਕਟ ਉਹ ਸਾਰੀ ਕੀਤੀ ਜਾਊਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਨਿਰਮਲ ਕੁਮਾਰ। ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ, ਸਿਹਤ ਵਿਭਾਗ ਪੂਰੇ ਐਕਸ਼ਨ ਵਿੱਚ ਆ। ਅੱਜ ਪੂਰੇ ਜ਼ਿਲ੍ਹੇ ਵਿੱਚ ਵੱਖ-ਵੱਖ ਥਾਵਾਂ ਤੇ ਰੇਡ ਕਰਕੇ ਫੂਡ ਸਪਲਾਈ ਅਫਸਰ ਵੱਲੋਂ ਸੈਂਪਲ ਭਰੇ ਗਏ ਨੇ। ਅਸੀਂ ਹੁਣ ਮੌਜੂਦ ਧਨੌਲਾ ਵਿਖੇ ਆ, ਇੱਕ ਡੇਅਰੀ ਵਿੱਚ ਵੀ ਸੈਂਪਲ ਭਰੇ ਗਏ ਨੇ। ਸਾਡੇ ਨਾਲ ਜ਼ਿਆਦਾ ਜਾਣਕਾਰੀ ਲਈ ਫੂਡ ਸਪਲਾਈ ਅਫਸਰ ਚਰਨਜੀਤ ਸਿੰਘ ਆ, ਉਹਨਾਂ ਤੋਂ ਲੈਂਦੇ ਹਾਂ ਪੂਰੀ ਜਾਣਕਾਰੀ ਪੂਰੇ ਜ਼ਿਲ੍ਹੇ ਵਿੱਚੋਂ ਕਿੱਥੇ-ਕਿੱਥੇ ਵੱਖ-ਵੱਖ ਥਾਵਾਂ ਤੇ ਜਿੱਥੋਂ-ਜਿੱਥੋਂ ਸੈਂਪਲ ਭਰੇ ਗਏ ਨੇ।
ਮੇਰਾ ਨਾਮ Charanjit Singh, food safety officer Barnala ਜੀ। ਸਾਨੂੰ ਸਰ ਜੋ ਵੀ ਉੱਪਰੋਂ ਡਰਾਈਵਸ ਆਉਂਦੀਆਂ ਨੇ, ਅਸੀਂ ਉਸ ਦੇ ਅਕੋਰਡਿੰਗ ਹੀ ਕੰਮ ਕਰਦੇ ਹਾਂ ਹੈੱਡ ਆਫਿਸ ਵੱਲੋਂ। ਤੇ ਵੈਸੇ ਵੀ ਅਸੀਂ ਰੂਟੀਨ 'ਚ ਸਾਡੇ ਸੈਂਪਲਿੰਗ ਹੁੰਦੀ ਰਹਿੰਦੀ ਹੈ ਜਿਵੇਂ ਰੂਟੀਨ 'ਚ ਸਾਰਾ ਸਾਲ, ਬਟ ਫੈਸਟਿਵ ਸੀਜ਼ਨ 'ਚ ਜਿਵੇਂ ਡਰਾਈਵਸ ਦੇ ਅਕੋਰਡਿੰਗ ਤੇ ਕੁਝ ਅਸੀਂ ਆਪਣੇ ਵੱਲੋਂ ਜਿਵੇਂ ਕੋਈ ਸ਼ਿਕਾਇਤ ਆਉਂਦੀ ਹੈ ਤਾਂ ਉਸ ਦੇ ਅਕੋਰਡਿੰਗ ਹੀ ਸੈਂਪਲਿੰਗ ਕਰ ਰਹੇ ਹਾਂ ਅਸੀਂ। ਲਗਾਤਾਰ ਚੱਲ ਰਹੀ ਹੈ ਡਰਾਈਵ ਸਾਡੀ।
ਤੇ ਕੀ ਕੀ ਇੱਥੇ ਸਰ ਅੱਜ ਜਿਵੇਂ ਕਿੱਥੇ ਅੱਜ ਰੇਡ ਚੈਕਿੰਗ ਹੋਈ ਤੇ ਕੀ ਕੀ ਬਰਾਮਦ ਹੋਇਆ?
ਅੱਜ ਅਸੀਂ ਸਰ ਬਰਨਾਲੇ ਦੇ ਆਲੇ ਦੁਆਲੇ ਜਿਵੇਂ ਹੰਡਿਆਇਆ ਰੋਡ ਤੋਂ ਵੀ ਕਾਫੀ ਸੈਂਪਲ ਕਲੈਕਟ ਕੀਤੇ ਨੇ, ਕੁਝ ਮਿਲਕ ਦੇ ਤੇ ਯੂਜ਼ਡ ਕੁਕਿੰਗ ਆਇਲ ਦੇ, ਤੇ ਸਾਡੀ ਇਹ ਡਰਾਈਵ ਦਾ ਹੀ ਹਿੱਸਾ ਸੀ ਤੇ ਅੱਜ ਕੁਝ ਪਨੀਰ ਦੇ ਵੀ ਸੈਂਪਲ ਕਲੈਕਟ ਕਰਨੇ ਸੀ, ਜਿਸ ਦੌਰਾਨ ਸਾਨੂੰ ਇੱਥੋਂ ਰਿਫਾਈਨਡ ਆਇਲ ਵਗੈਰਾ ਤੇ ਪਨੀਰ ਦੇ ਮੈਨੂਫੈਕਚਰਰ ਨੇ, ਇਹ ਚੰਡੀਗੜ੍ਹ ਸਪਲਾਈ ਹੁੰਦੀ ਹੈ ਇਹਨਾਂ ਦੀ, ਧਨੌਲੇ ਦੇ ਵਿੱਚ ਇਹਨਾਂ ਦਾ ਹੈਗਾ ਕਾਰੋਬਾਰ, ਤੇ ਅਸੀਂ ਇੱਥੇ ਸੈਂਪਲਿੰਗ ਦੇ ਦੌਰਾਨ ਸਾਨੂੰ ਰਿਫਾਈਨਡ ਆਇਲ ਮਿਲਿਆ ਸੀ, ਉਹ ਸਾਰਾ ਸੀਲ ਕਰ ਲਿਆ, ਜ਼ਬਤ ਕਰ ਲਿਆ ਤੇ ਜੋ ਪਨੀਰ ਪਿਆ ਸੀ ਬਣਿਆ ਹੋਇਆ ਮੌਕੇ ਤੇ, ਉਹ ਵੀ ਅਸੀਂ ਸੀਲ ਕਰਤਾ ਜੀ।
ਕੀ ਉਹਦੇ ਵਿੱਚ ਲੱਗਿਆ ਕੋਈ ਇਸ ਤਰ੍ਹਾਂ ਕੋਈ?
ਉਹ ਤਾਂ ਲੈਬ ਦੀ ਰਿਪੋਰਟ ਤੋਂ ਦੌਰਾਨ ਹੀ ਪਤਾ ਲੱਗੂਗਾ ਵੀ ਕੀ ਹੈ ਉਹਦੇ 'ਚ, ਬਟ ਸਾਨੂੰ ਜਿਵੇਂ ਸਸਪੈਕਟਡ ਅਡਲਟਰੈਂਟ ਮਿਲੇ ਨੇ ਨਾਲ, ਤਾਂ ਉਹ ਮਤਲਬ ਲੱਗਦਾ ਵੀ ਕੁਝ ਮੇਬੀ ਉਹ 'ਚ ਹੋ ਸਕਦਾ ਹੈ।
ਰਿਫਾਈਨਡ ਕਿੰਨਾ ਮਾਤਰਾ 'ਚ ਮਿਲਿਆ ਜੀ?
7 ਟੀਨ ਖਾਲੀ ਸੀ, ਇੱਕ ਭਰਿਆ ਹੋਇਆ ਟੀਨ ਸੀ ਜੀ 15 ਲੀਟਰ ਦਾ ਮਤਲਬ, ਉਹ ਅਸੀਂ ਮੌਕੇ ਤੋਂ ਜ਼ਬਤ ਕੀਤਾ।
ਕੀ ਲੱਗਦਾ ਕਿ ਇਹਦੇ ਨਾਲ ਕੀ ਨਕਲੀ ਦੁੱਧ ਵਗੈਰਾ ਤਿਆਰ ਹੁੰਦਾ ਹੈ?
ਪਨੀਰ ਦੇ ਵਿੱਚ ਮਿਲਾਵਟ ਹੋ ਸਕਦੀ ਹੈ ਤੇ ਉਹ ਅੱਗੇ ਲੈਬ ਦੀ ਰਿਪੋਰਟ ਦੱਸੂਗੀ ਜੀ ਵੀ ਕੀ ਉਹਦੇ 'ਚ ਹੈ ਜਾਂ ਨਹੀਂ ਹੈ। ਰਿਪੋਰਟ 'ਤੇ ਡਿਪੈਂਡ ਕਰਦਾ ਸਰ।
ਅੱਜ ਇੱਥੇ ਕੀ ਕੀ ਸੀਲ ਕਰਤਾ ਸਰ?
ਇੱਕ 7 ਟੀਨ ਖਾਲੀ ਤੇ ਨਾਲ ਇੱਕ ਭਰਿਆ ਹੋਇਆ ਟੀਨ ਸੀਲ ਕੀਤਾ ਸੀ ਤੇ 50 ਕਿਲੋ ਪਨੀਰ, 10 ਟਿੱਕੀਆਂ ਪਈਆਂ ਸੀ ਬਣੀਆਂ ਹੋਈਆਂ, ਉਹ ਅਸੀਂ ਜ਼ਬਤ ਕਰ ਲਈਆਂ ਜੀ।
ਤੇ ਹੋਰ ਵੀ ਕੋਈ ਹਦਾਇਤ, ਕੋਈ ਕਾਰਵਾਈ ਕੁਛ?
ਹੋਰ ਅਸੀਂ ਇਹਨਾਂ ਦੇ ਲਾਇਸੈਂਸ ਵਗੈਰਾ ਚੈੱਕ ਕੀਤੇ ਨੇ, ਉਹ ਬਣਿਆ ਹੋਇਆ ਸੀ ਫੂਡ ਸੇਫਟੀ ਦਾ, ਤੇ ਬਾਕੀ ਇਹਨਾਂ ਨੂੰ ਅੱਗੇ ਤੋਂ ਵੀ ਇਹੀ ਆ ਵੀ ਜੇ ਇਸ ਤਰ੍ਹਾਂ ਦੇ ਕਾਰੋਬਾਰ ਨਹੀਂ ਕਰ ਸਕਦੇ, ਰਿਫਾਈਨਡ ਨਹੀਂ ਰੱਖ ਸਕਦੇ, ਜੇ ਰੱਖਣਗੇ ਤਾਂ ਫਿਰ ਕਾਰਵਾਈ ਵਿਭਾਗ ਵੱਲੋਂ ਜਾਰੀ ਰਹੂਗੀ, ਕਰਦੇ ਰਹਾਂਗੇ। ਮਤਲਬ ਇਹ ਸਾਡੀ ਹਦਾਇਤ ਹੈ ਇਹਨਾਂ ਨੂੰ।
ਤਿਉਹਾਰਾਂ ਦੇ ਦਿਨ ਮਿਲਾਵਟਖੋਰੀਆਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਦਾ ਜਿਵੇਂ ਹੁਣ ਮੇਨਲੀ ਫੈਸਟਿਵ ਸੀਜ਼ਨ 'ਚ ਸਵੀਟਸ ਦਾ ਹੀ ਜ਼ਿਆਦਾ ਕਾਰੋਬਾਰ ਹੁੰਦਾ, ਉਸ ਦੇ ਦੌਰਾਨ ਕੋਈ ਰੰਗ ਵਾਲੀਆਂ ਮਠਿਆਈਆਂ ਜਾਂ ਨਕਲੀ ਖੋਆ, ਮਿਲਾਵਟੀ, ਉਸ ਤੋਂ ਪਰਹੇਜ਼ ਕਰਨ ਤੇ ਲੋਕਾਂ ਨੂੰ ਵੀ ਅਪੀਲ ਹੈ ਵੀ ਆ ਜੋ ਸਹੀ ਆਪਣਾ ਪ੍ਰੋਮੀਨੈਂਟ ਦੁਕਾਨ ਤੋਂ ਹੀ ਪਰਚੇਜ ਕਰਨ ਜਿਸ 'ਤੇ ਭਰੋਸਾ ਹੈ, ਮਤਲਬ ਕੋਈ ਸਸਤੀ ਮਠਿਆਈ ਦੇ ਚੱਕਰ 'ਚ ਨਾ ਪੈਣ ਪਬਲਿਕ ਵੀ, ਤੇ ਦੁਕਾਨਦਾਰਾਂ ਨੂੰ ਤਾਂ ਹੈ ਹੀ ਹੈ ਹਦਾਇਤ ਵੀ ਉਹ ਸਹੀ ਸਮਾਨ ਵੇਚਣ ਆਪਣਾ।
ਸਰ, ਇਸ ਸੰਬੰਧ ਵਿੱਚ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਪਬਲਿਕ ਨੂੰ ਇਹ ਹੈ ਵੀ ਉਹ ਰੰਗਦਾਰ ਮਠਿਆਈਆਂ ਤੋਂ ਪਰਹੇਜ਼ ਕਰਨ ਤੇ ਦੂਸਰਾ ਇਹ ਚੰਗੀ ਦੁਕਾਨ ਤੋਂ ਜੋ ਉਹਨਾਂ ਨੂੰ ਜਾਣਕਾਰ ਨੇ ਉਹਨਾਂ ਤੋਂ ਹੀ ਪਰਚੇਜ ਕਰਨ।
ਸਰ, ਇਹਨਾਂ ਦੀ ਜੇ ਅੱਜ ਸੈਂਪਲਿੰਗ ਕੀਤੀ ਹੈ ਤੇ ਸੈਂਪਲਿੰਗ ਦੀ ਰਿਪੋਰਟ ਕਿੰਨੇ ਟਾਈਮ ਬਾਅਦ ਆਉਂਦੀ ਹੈ, ਕਦੋਂ ਤੱਕ ਇਹ ਕਰ?
ਸਰ, ਜੇ ਰੂਟੀਨ 'ਚ ਤਾਂ ਸਾਡੀ 15 ਦਿਨਾਂ ਬਾਅਦ ਆਉਂਦੀ ਹੈ, 14 ਦਿਨਾਂ ਦਾ ਪ੍ਰੋਸੀਜਰ ਹੁੰਦਾ, ਬਟ ਜਿਵੇਂ ਹੁਣ ਅਸੀਂ ਇਹ ਸੀਲ ਕੀਤਾ ਤਾਂ ਇਹਦੀ ਰਿਪੋਰਟ ਜਲਦੀ ਮੰਗਾ ਲਾਂਗੇ ਅਸੀਂ ਲੈਬ ਤੋਂ।
ਜੇ ਪਾਇਆ ਗਿਆ ਤਾਂ ਕਾਨੂੰਨੀ ਕਾਰਵਾਈ?
ਫਿਰ ਕਾਰਵਾਈ ਹੋਊਗੀ ਜੀ, ਜੋ ਵੀ ਕਾਰਵਾਈ ਬਣਦੀ ਹੈ ਅਕੋਰਡਿੰਗ ਟੂ ਐਕਟ ਉਹ ਸਾਰੀ ਕੀਤੀ ਜਾਊਗੀ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, Barnala.